ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੇਰੇ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ। ਮੇਰੇ ਦੋਸਤੋ, ਮੇਰੇ ਵੀਰੋ, ਮੈਂ ਤੁਹਾਡੇ ਨਾਲ ਅੱਜ ਬਾਬੇ ਦੀਪ ਸਿੰਘ ਜੀ ਦੀ ਸ਼ਕਤੀ ਬਾਰੇ ਗੱਲ ਕਰਨੀ ਚਾਹੁੰਦਾ ਕਿ ਸਾਡੇ ਘਰ ਦੀ ਨਾ ਬਹੁਤ ਵੱਡੀ ਪ੍ਰੋਬਲਮ ਸੀ ਪਰਿਵਾਰ ਦੇ ਵਿੱਚ, ਜਿੱਦਾਂ ਹਰ ਪਰਿਵਾਰ 'ਚ ਪ੍ਰੋਬਲਮਾਂ ਹੁੰਦੀਆਂ ਵਾ, ਅਤੇ ਬਹੁਤ ਵੱਡੀ ਪ੍ਰੋਬਲਮ ਸੀ। ਅਤੇ ਸਾਡੀ ਗੁੱਡੀ ਫਤਿਹਾਬਾਦ ਵਿਆਹੀ ਆ ਅਤੇ ਉਹਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਬਾਬੇ ਦੀਪ ਸਿੰਘ ਜੀ ਦੇ ਚੁਪਹਿਰੇ ਕੱਟੋ, ਆਪਣੇ ਮਾਂ ਪਿਓ ਨੂੰ ਕਹਿ ਕੇ ਚੁਪਹਿਰੇ ਕੱਟਣਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਉਹ ਬਹੁਤ ਦੁਖੀ ਆ। ਸਾਨੂੰ ਸਾਡੀ ਗੁੱਡੀ ਨੇ ਕਿਹਾ ਵੀ ਅਸੀਂ ਗਏ ਉਹਦੇ ਕੋਲ, ਤਾਂ ਉਹਨੇ ਕਿਹਾ ਵੀ ਮੈਨੂੰ ਕਿਸੇ ਨੇ ਕਿਹਾ ਵੀ ਤੁਸੀਂ ਨਾ ਟਾਹਲਾ ਸਾਹਿਬ ਗੁਰਦੁਆਰਾ ਤਰਨਤਾਰਨ ਤੋਂ ਅੰਮ੍ਰਿਤਸਰ ਰੋਡ 'ਤੇ, ਉੱਥੇ ਚੁਪਹਿਰਾ ਸਾਹਿਬ ਲੋਕ ਕੱਟਦੇ ਅਤੇ ਤੁਸੀਂ ਵੀ ਐਤਵਾਰ ਨੂੰ ਉੱਥੇ ਨਾ ਚੁਪਹਿਰੇ ਕੱਟੋ ਅਤੇ ਜਿਹੜੀਆਂ ਤੁਹਾਡੀਆਂ ਪਰੇਸ਼ਾਨੀਆਂ ਆਪਣੇ ਘਰ ਦੀਆਂ ਉਹ ਖਤਮ ਹੋ ਜਾਣਗੀਆਂ। ਅਤੇ ਦੋਸਤੋ, ਅਸੀਂ ਕੀਤਾ ਕਿ ਪਹਿਲਾਂ ਤਾਂ ਮੈਂ ਇਕੱਲਾ ਹੀ ਗਿਆ, ਜਾ ਕੇ ਅਤੇ ਬਾਬੇ ਦੇ ਦਰਸ਼ਨ ਕੀਤੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਅਤੇ ਉਦੋਂ ਜਿਹੜਾ ਅਗਲਾ ਐਤਵਾਰ ਸੀ ਆਉਣਾ, ਫਿਰ ਮੈਂ ਘਰਦਿਆਂ ਨੂੰ ਲੈ ਕੇ ਗਿਆ ਅਤੇ ਜਾ ਕੇ ਅਸੀਂ ਫਿਰ ਕੀਤਾ ਕਿ ਅਸੀਂ 10:30 ਵਜੇ ਪਹੁੰਚ ਗਏ। 10 ਵਜੇ ਉੱਥੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ, ਇਸ਼ਨਾਨ ਕਰਨ ਤੋਂ ਬਾਅਦ ਫਿਰ ਉੱਥੇ ਆਪਣਾ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਚੁਪਹਿਰਾ ਸ਼ੁਰੂ ਹੋ ਗਿਆ। ਲੋਕਾਂ ਨੇ ਹੱਥਾਂ 'ਚ ਗੁਟਕੇ ਫੜੇ ਸੀ, ਕੋਈ ਬੈਠਾ ਸੀ, ਕੋਈ ਤੁਰਿਆ ਫਿਰਦਾ ਸੀ, ਕੋਈ ਖੜ੍ਹਾ ਸੀ ਅਤੇ ਲੋਕ ਪਾਠ ਕਰੀ ਜਾਂਦੇ ਸੀ ਅਤੇ ਉੱਧਰੋਂ ਗ੍ਰੰਥੀ ਸਿੰਘ ਸੀ ਜਿਹੜੇ, ਬੀਬੀਆਂ ਸੀ, ਉਹ ਪਾਠ ਕਰੀ ਜਾਂਦੇ ਸੀ। ਪੰਜ ਜਪਜੀ ਸਾਹਿਬ ਦੇ ਪਾਠ ਹੋਏ, ਦੋ ਚੌਪਈ ਸਾਹਿਬ ਦੇ, ਇੱਕ ਆਪਣਾ ਸੁਖਮਨੀ ਸਾਹਿਬ ਅਤੇ ਆਨੰਦ ਸਾਹਿਬ ਦੇ ਛੇਆਂ ਪੌੜੀਆਂ ਦੇ। ਅਤੇ ਮੇਰੇ ਵੀਰੋ, ਸੰਗਤ ਜੀ, ਮੇਰੇ ਭਰਾਵੋ, ਅਸੀਂ ਜਦੋਂ ਹੁਣ ਆਹ ਪਿਛਲਾ ਜਿਹੜਾ ਐਤਵਾਰ ਲੰਘ ਕੇ ਗਿਆ, ਆਹ ਹੁਣੇ ਅੱਜ ਮੰਗਲਵਾਰ ਆ, ਇਸ ਐਤਵਾਰ ਸਾਡੇ ਜਿਹੜੇ ਆ ਪੰਜ ਚੁਪਹਿਰੇ ਜਿਹੜੇ ਆ ਉਹ ਪੂਰੇ ਹੋ ਗਏ। ਪੂਰੇ ਹੋ ਗਏ ਅਤੇ ਸਾਡੇ ਜਿਹੜੇ ਘਰ ਦੀ ਪ੍ਰੋਬਲਮ ਸੀ ਉਹ 75% ਜਿਹੜੀ ਸੀ ਦੂਰ ਹੋ ਗਈ ਆ, 75%। ਇੰਨੀ ਸ਼ਕਤੀ ਆ ਬਾਬੇ ਦੀਪ ਸਿੰਘ ਦੇ ਆਪਣੇ ਚੁਪਹਿਰੇ ਦੇ ਵਿੱਚ ਅਤੇ ਉਹਨਾਂ ਦੇ ਖੰਡੇ ਦੇ ਵਿੱਚ ਆਪਾਂ ਕਹਿ ਲਿਆ ਜਾਵੇ ਤਾਂ। ਬਾਬਾ ਦੀਪ ਸਿੰਘ ਸ਼ਹੀਦ ਦੀ ਲੋਕ ਇੰਨੀ ਸਿਫਤ ਕਰਦੇ ਆ, ਯੂਟਿਊਬ 'ਤੇ, ਫੇਸਬੁੱਕ 'ਤੇ ਵੇਹਨੇ ਆ, ਇੰਨੀ ਸਿਫਤ ਕਰਦੇ, ਇੰਨੇ ਉਹਦੇ ਗੁਣ ਗਾਉਂਦੇ ਆ। ਜਿੱਦਾਂ ਮੈਂ ਵੀ ਤੁਹਾਡੇ ਕੋਲ ਅੱਜ ਬਾਬਾ ਦੀਪ ਸਿੰਘ ਦੇ ਗੁਣ ਗਾ ਰਿਹਾ ਵਾਂ। ਮੈਂ ਤੁਹਾਨੂੰ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਵੀ ਜਿਹਦੇ ਵੀ ਘਰ ਦੀ ਕੋਈ ਬਹੁਤ ਵੱਡੀ ਪ੍ਰੋਬਲਮ, ਵੱਡੀ ਤੋਂ ਵੱਡੀ, ਜਿੰਨੀ ਵੱਡੀ ਆ, ਤੁਸੀਂ ਬਾਬੇ ਦੀਪ ਸਿੰਘ ਜੀ ਦੇ ਜਿੱਥੇ ਵੀ ਤੁਹਾਡੇ ਲਾਗੇ ਗੁਰਦੁਆਰਾ ਹੈਗਾ ਵਾ, ਜਿੱਥੇ ਵੀ। ਹੁਣ ਤੇ ਲੋਕ ਪਿੰਡਾਂ ਦੇ ਵਿੱਚ ਹੀ ਚੁਪਹਿਰੇ ਕੱਟਣ ਲੱਗ ਪਏ ਆ। ਸਾਡੇ ਪਿੰਡ ਸ਼ਨੀਵਾਰ ਨੂੰ, ਫਤਿਹਾਬਾਦ ਸ਼ਹਿਰ ਹੈ ਸਾਡੇ ਲਾਗੇ ਗੋਇੰਦਵਾਲ ਸਾਹਿਬ ਦੇ, ਉੱਥੇ ਐਤਵਾਰ ਨੂੰ ਗੁਰੂ ਨਾਨਕ ਪੜਾਓ ਗੁਰਦੁਆਰਾ। ਇਸ ਤਰ੍ਹਾਂ ਪਿੰਡਾਂ 'ਚ ਵੀ ਲੋਕ ਚੁਪਹਿਰੇ ਜਿਹੜੇ ਆ ਉਹ ਕੱਟਣੇ ਸ਼ੁਰੂ ਕਰਤੇ ਲੋਕਾਂ ਨੇ। ਆਪੋ ਆਪਣੇ ਪਿੰਡ 'ਚ ਆਪਣੇ ਗੁਰਦੁਆਰੇ, ਕਿਸੇ ਕਿਸੇ ਐਤਵਾਰ, ਕੋਈ ਬੁੱਧਵਾਰ, ਕੋਈ ਸ਼ਨੀਵਾਰ ਇੱਦਾਂ। ਤੇ ਮੈਂ ਪਿਆਰੀ ਸਾਧ ਸੰਗਤ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੈ, ਮੁਸ਼ਕਿਲ ਹੈ ਕਿਸੇ ਵੀ ਕਿਸਮ ਦੀ, ਉਹ ਬਾਬੇ ਦੀਪ ਸਿੰਘ ਦੀ ਦਰਬਾਰ ਤੇ ਜਾਓ ਤੇ ਜਾ ਕੇ ਉੱਥੇ ਆਪਣਾ ਸੀਸ ਝੁਕਾਓ ਤੇ ਚੁਪਹਿਰੇ ਕੱਟਣੇ ਸ਼ੁਰੂ ਕਰ ਦਿਓ ਤੇ ਵੇਖੋ ਤੁਹਾਡੀਆਂ ਮੁਸ਼ਕਲਾਂ ਪਰੇਸ਼ਾਨੀਆਂ ਕਿੱਦਾਂ ਦਿਨਾਂ 'ਚ ਹੀ ਹੱਲ ਹੁੰਦੀਆਂ ਨੇ। ਤੇ ਇਹ ਸੀ ਸ਼ਕਤੀ ਬਾਬੇ ਦੀਪ ਸਿੰਘ ਜੀ। ਤੇ ਬਾਕੀ ਜਿਹੜੇ ਲੋਕ ਉੱਥੇ ਜਾਂਦੇ ਆ, ਜਿਹੜੇ ਹੁਣ ਉੱਥੇ ਜਾਂਦੇ ਆ, ਜਿਨ੍ਹਾਂ ਦੇ ਕੰਮ ਪਰਮੇਸ਼ਰ ਨੇ ਸਵਾਰ ਦਿੱਤੇ ਆ, ਉਹ ਵੀ ਤੁਹਾਨੂੰ ਦੱਸਣਗੇ। ਹੋ ਸਕਦਾ ਮੇਰੇ ਉਹ ਇਸ ਵੀਡੀਓ ਤੇ ਕਮੈਂਟ ਵੀ ਕਰਨ, ਤੁਹਾਨੂੰ ਦੱਸਣ ਵੀ ਕਿ ਬਾਬਾ ਦੀਪ ਸਿੰਘ ਜੀ ਦੀ ਕਿੰਨੀ ਸ਼ਕਤੀ ਆ। ਬਾਬਾ ਦੀਪ ਸਿੰਘ ਜੀ ਦੇ ਵਿੱਚ ਇੱਕ ਸਿਰ ਲੱਥ ਜਾਣਾ, ਉਹਨੂੰ ਖੱਬੇ ਹੱਥ ਤੇ ਰੱਖ ਕੇ ਤੇ ਤਕਰੀਬਨ 3 ਕਿਲੋਮੀਟਰ ਜਾ ਕੇ ਤੇ ਫਿਰ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਸੀਸ ਭੇਟ ਕਰਨਾ ਸਿਰ ਲੱਥੇ ਤੋਂ। ਦੱਸੋ, ਇਸ ਤਰ੍ਹਾਂ ਕੋਈ ਵੀ ਕਿਸੇ ਵੀ ਧਰਮ ਦੇ ਗੁਰੂ ਨੇ ਅੱਜ ਤੱਕ ਕੀਤਾ ਹੋਇਆ ਕਿਸੇ ਤੋਂ? ਬਾਬੇ ਦੀਪ ਸਿੰਘ ਜੀ ਨੇ ਹੋਣੀ ਨੂੰ ਹਰਾਤਾ, ਹੋਣੀ ਨੂੰ, ਹੋਣੀ ਨੂੰ ਨਹੀਂ ਕੋਈ ਹਰਾ ਸਕਦਾ। ਇੱਕ ਕਿਸਮ ਦਾ ਨਾ ਹੋਣੀ ਨੂੰ ਹਰਾਇਆ। ਹੋਣੀ ਨੂੰ ਹਰਾਉਣ ਤੋਂ ਬਾਅਦ ਉਹਨਾਂ ਆਪਣੀ ਮਰਜ਼ੀ ਨਾਲ ਜਾ ਕੇ ਜਿਹੜਾ ਸੀਸ ਆ ਉਹ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਸੀਸ ਭੇਟ ਕੀਤਾ ਤੇ ਉੱਥੇ ਨਮਸਕਾਰ ਕਰਤੀ। ਗੁਰਦੁਆਰਾ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਯਾਦ ਕਰਾਇਆ ਉਹਨਾਂ ਨੇ। ਤੇ ਚਲੋ ਮੈਂ ਜ਼ਿਆਦਾ ਲੰਮਾ ਨਾ ਲੈ ਕੇ ਜਾਵਾਂ, ਤੇ ਮੈਂ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਵੀ ਬਾਬਾ ਦੀਪ ਸਿੰਘ ਜੀ ਦੇ ਵਿੱਚ ਬਹੁਤ ਜ਼ਿਆਦਾ ਸ਼ਕਤੀ ਆ, ਬਹੁਤ ਸ਼ਕਤੀਸ਼ਾਲੀ ਆ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੰਜਵੇਂ ਪੁੱਤਰ ਆ, ਨਾਦੀ ਪੁੱਤਰ ਇਹਨੂੰ ਕਹਿੰਦੇ ਆ, ਪੰਜਵਾਂ ਪੁੱਤਰ ਆ ਗੁਰੂ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪੰਜਵੇਂ ਪੁੱਤਰ ਆ ਇਹ। ਤੇ ਪਿਆਰੀ ਸਾਧ ਸੰਗਤ ਜੀ, ਮੇਰੀ ਬੇਨਤੀ ਨੂੰ ਮੰਨਿਓ ਤੇ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਲੈ ਕੇ ਸਾਰੀਆਂ ਝੋਲੀਆਂ 'ਚ, ਝੋਲੀ 'ਚ ਪਾ ਕੇ ਤੇ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਲੈ ਜਾਓ, ਉੱਥੇ ਢੇਰੀ ਕਰ ਦਿਓ ਜਾ ਕੇ, ਤੇ ਉੱਧਰੋਂ ਦਇਆ ਨਾਲ, ਕਿਰਪਾ ਨਾਲ, ਉਹਦੀ ਨਾਲ ਝੋਲੀਆਂ ਭਰ ਕੇ ਲਿਆਓ ਮਿਹਰਾਂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।